ਸੇਫ ਬਣਾ ਦਿੰਦਾ ਤੇ ਚੀਨ ਦੇ ਚੀਨ ਦਾ ਜਿਹੜਾ ਕਹਾਂਗੇ ਕਿ ਐਕਸਪੋਰਟ ਉਸ ਲੈਵਰੇਜ ਨੂੰ ਵੀ ਘਟਾਉਂਦਾ। ਸੋ ਕੁੱਲ ਮਿਲਾ ਕੇ ਅਸੀਂ ਕਹਾਂਗੇ ਕਿ ਅਮਰੀਕਾ ਇਸ ਸਮਝੌਤੇ ਦੇ ਵਿੱਚ ਫਾਇਦੇ 'ਚ ਹੈ। ਤੇ ਖਾਸ ਗੱਲ ਇਹ ਹੈ ਇਸ ਸਮਝੌਤੇ ਦੀ ਕਿ ਪ੍ਰੈਜ਼ੀਡੈਂਟ ਟਰੰਪ ਨੇ ਚੀਨ ਦੀ ਕਿਸੇ ਵੀ ਕਹਾਂਗੇ ਕਿ ਜੋ ਉਸਨੇ ਬਣਾਉਣ ਦੀ ਕੋਸ਼ਿਸ਼ ਕੀਤੀ, ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ, ਉਸ ਦਬਾਅ 'ਚ ਨਹੀਂ ਆਏ ਪ੍ਰੈਜ਼ੀਡੈਂਟ ਟਰੰਪ। ਇਸ ਸਮਝੌਤੇ ਦੀਆਂ ਵਿਸ਼ੇਸ਼ਤਾਵਾਂ ਦੀ ਗੱਲ ਕਰੀਏ ਤਾਂ ਉਹਦੇ 'ਚ ਫੈਂਟਾਨਿਲ ਜਿਹੜਾ ਹੈ ਉਹਦੇ 'ਤੇ ਰੋਕ ਲਾਉਣੀ ਤੇ ਉਸ ਦੀ ਜਿਹੜੀ ਸਮਗਲਿੰਗ ਆ ਕਿਸੇ ਵੀ ਤਰੀਕੇ ਨਾਲ, ਚਾਹੇ ਭਾਰਤ ਦੇ ਜ਼ਰੀਏ ਜਾਂ ਹੋਰ ਕਿਸੇ ਤਰੀਕੇ ਦੇ, ਉਸ ਦੇ ਉੱਤੇ ਰੋਕ ਲਾਉਣ ਦੇ ਲਈ ਬਕਾਇਦਾ ਤੌਰ ਦੇ ਉੱਤੇ ਵਿਚਾਰ ਵਟਾਂਦਰਾ ਹੋਇਆ। ਕਈ ਕਈ ਹੋਰ ਮੁਲਕਾਂ ਦੇ ਵਿੱਚੋਂ ਵੀ ਫੈਂਟਾਨਿਲ ਜਿਹੜੀ ਹੈ ਉਹ ਖਾਸ ਕਰਕੇ ਪ੍ਰੀਕਰਸਰਸ ਜਿਹੜੇ ਹੁੰਦੇ ਨੇ ਫੈਂਟਾਨਿਲ ਦੇ, ਉਹਨਾਂ ਦੀ ਸਪਲਾਈ ਅਮਰੀਕਾ ਜਾਂ ਜਿਹੜੇ ਉੱਤਰੀ ਅਮਰੀਕਾ ਦੇ ਜਿਹੜੇ ਮੁਲਕ ਨੇ ਉਹਨਾਂ ਦੇ ਵਿੱਚ ਹੁੰਦੀ ਹੈ, ਉਸ ਦੇ ਉੱਤੇ ਰੋਕ ਲਾਉਣ ਦੀ ਗੱਲ ਕੀਤੀ ਹੈ। ਸੋ ਇਸ ਸਬੰਧ ਦੇ ਵਿੱਚ ਜਿਹੜਾ ਟੈਰਿਫ ਹੈ ਉਹ ਚੀਨ ਦੇ ਉੱਤੇ ਵੀਹ ਪਰਸੈਂਟ ਤੋਂ ਘਟਾ ਕੇ ਦਸ ਫੀਸਦੀ ਕਰ ਦਿੱਤਾ ਤੇ ਚੀਨ ਦੇ ਜਿਹੜੇ ਰੇਅਰ ਅਰਥ ਮਿਨਰਲਸ ਨੇ, ਮਟੀਰੀਅਲਸ ਨੇ, ਉਹਨਾਂ ਦੇ ਉੱਤੇ ਜਿਹੜੀਆਂ ਪਾਬੰਦੀਆਂ ਸੀ ਲੱਗੀਆਂ ਹੋਈਆਂ ਉਹਨਾਂ ਨੂੰ ਚੀਨ ਨੇ ਮੁਅੱਤਲ ਕਰ ਦਿੱਤਾ ਤੇ ਅਮਰੀਕਾ ਦੇ ਲਈ ਇਹ ਰਾਹ ਇੱਕ ਵਾਰ ਫੇਰ ਖੁੱਲ੍ਹ ਗਿਆ। ਇਸ ਦੇ ਨਾਲ ਹੀ ਜਿਹੜਾ ਸੋਇਆਬੀਨ ਅਮਰੀਕਾ ਤੋਂ ਚੀਨ ਭੇਜਿਆ ਜਾਂਦਾ ਸੀ, ਚੀਨ ਵੱਲੋਂ ਖਰੀਦਿਆ ਜਾਂਦਾ ਸੀ, ਉਸ ਦੇ ਉੱਤੇ ਚੀਨ ਨੇ ਰੋਕ ਲਾ ਦਿੱਤੀ ਸੀ, ਉਹ ਖਰੀਦਣਾ ਬੰਦ ਕਰ ਦਿੱਤਾ ਸੀ। ਸੋ ਸੋਇਆਬੀਨ ਖਰੀਦਦਾਰੀ ਦਾ ਜਿਹੜਾ ਮਸਲਾ ਸੀ ਉਹ ਵੀ ਹੱਲ ਹੋ ਗਿਆ ਤੇ ਚੀਨ ਨੇ ਦੁਬਾਰਾ ਇਸ ਨੂੰ ਖਰੀਦਣਾ ਸ਼ੁਰੂ ਕਰਨ ਦੇ ਲਈ ਆਪਣੀ ਹਾਮੀ ਭਰ ਦਿੱਤੀ ਹੈ, ਬਕਾਇਦਾ ਤੌਰ ਦੇ ਉੱਤੇ ਦਸਤਖਤ ਕਰ ਦਿੱਤੇ ਨੇ। ਟਿਕਟੌਕ ਯੂ ਐਸ ਨੂੰ ਵੇਚਣ ਦੇ ਲਈ ਇੱਕ ਢਾਂਚਾ ਤਿਆਰ ਕਰ ਲਿਆ ਗਿਆ ਤੇ ਇਹ ਇਸ ਦੇ ਨਾਲ ਹੀ ਇਹ ਜਿਹੜੀ ਗੱਲਬਾਤ ਆ ਜਿਹੜੀ ਪ੍ਰੈਜ਼ੀਡੈਂਟ ਟਰੰਪ ਅਤੇ ਸ਼ੀ ਦੇ ਦਰਮਿਆਨ ਹੋਈ ਹੈ ਉਹ ਸਾਲ ਦੇ ਵਿੱਚ ਇੱਕ ਵਾਰ ਹੋਇਆ ਕਰੇਗੀ। ਤੇ ਟਰੰਪ ਨੇ ਇਸ ਨੂੰ ਬਾਰਾਂ ਦਸ ਚੋਂ ਬਾਰਾਂ ਨੰਬਰ ਦਿੱਤੇ ਨੇ ਤੇ ਇਸ ਨੂੰ ਇੱਕ ਸਫਲ ਸਮਝੌਤਾ ਕਰਾਰ ਦਿੱਤਾ। ਅਪ੍ਰੈਲ ਦੇ ਚੀਨ ਦੌਰੇ ਦਾ ਜਿਹੜਾ ਸੀ ਉਹ ਇੱਕ ਵਾਰ ਫੇਰ ਸੰਕੇਤ ਦਿੱਤਾ ਕਿ ਅਪ੍ਰੈਲ ਦੇ ਵਿੱਚ ਚੀਨ ਦਾ ਦੌਰਾ ਕਰਨਗੇ ਉਹ। ਇਸ ਸਮਝੌਤੇ ਦੇ ਨਾਲ ਜਿੱਥੇ ਰੂਸ ਦੀ ਚਿੰਤਾ ਵਧੀ ਹੈ, ਉੱਥੇ india ਦੀਆਂ ਆਸਾਂ ਤੇ ਵੀ ਪਾਣੀ ਫਿਰ ਗਿਆ। ਰੂਸ ਦੀ ਚਿੰਤਾ ਕਿਵੇਂ ਬਣੀ ਹੈ ਵਧੀ ਹੈ ਇਸ ਸਮਝੌਤੇ ਦੇ ਨਾਲ? ਕਿਉਂਕਿ ਇਸ ਦੇ ਨਾਲ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ ਅਮਰੀਕਾ ਨੇ ਜਿੰਨੀ ਤਵੱਜੋ ਚੀਨ ਨੂੰ ਦਿੱਤੀ ਹੈ ਉਹਦੇ ਨਾਲ ਇਸ ਵੇਲੇ ਕੌਮਾਂਤਰੀ ਪੱਧਰ ਦੇ ਉੱਤੇ ਮੀਡੀਆ ਨੇ ਹਾਲੇ ਉਸ ਨੁਕਤੇ ਦੇ ਉੱਤੇ ਉਂਗਲ ਨਹੀਂ ਰੱਖੀ, ਪਰ ਆਉਂਦੇ ਇੱਕ ਦੋ ਦਿਨਾਂ ਦੇ ਵਿੱਚ ਇਸ ਦੇ ਉੱਤੇ ਮੀਡੀਆ ਖੁੱਲ੍ਹ ਕੇ ਗੱਲ ਕਰੂਗਾ। ਜਿਹੜੀ ਗੱਲ ਅਸੀਂ ਹੁਣ ਕਰ ਰਹੇ ਹਾਂ ਇਸ ਵੇਲੇ ਉਹ ਇਹ ਹੈ ਕਿ ਅਮਰੀਕਾ ਨੇ ਅਤੇ ਪੱਛਮੀ ਤਾਕਤਾਂ ਨੇ ਇਹ ਸੰਕੇਤ ਦੇ ਦਿੱਤਾ ਕਿ ਰੂਸ ਹੁਣ ਉਸ ਦੇ ਸਾਹਮਣੇ ਕੋਈ ਵੱਡੀ ਤਾਕਤ ਨਹੀਂ, ਉਹ ਚੀਨ ਨੂੰ ਪ੍ਰਮੁੱਖਤਾ ਦੇ ਰਿਹਾ।
ਤੇ ਇਸ ਦੇ ਨਾਲ ਭਾਵੇਂ ਰੂਸ ਆਪਣੇ ਆਪ ਨੂੰ ਪਛੜਿਆ ਹੋਇਆ ਤੇ ਫਾਡੀ ਹੋਇਆ ਸਮਝ ਰਿਹਾ, ਕਿਉਂਕਿ ਰੂਸ ਕੋਲ ਇੱਕ ਅਹਿਮ ਮੌਕਾ ਸੀ ਜਦੋਂ ਅਲਾਸਕਾ ਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਵਲਾਦੀਮੀਰ ਪੁਤਿਨ ਦੀ ਮੀਟਿੰਗ ਹੋਈ ਸੀ ਕਿ ਉਹ ਯੂਕਰੇਨ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ ਉੱਥੋਂ ਆਪਣੀਆਂ ਫੌਜਾਂ ਹਟਾ ਕੇ ਸਮਝੌਤੇ ਲਈ ਪੇਸ਼ਕਸ਼ ਕਰ ਸਕਦਾ ਸੀ, ਪਰ ਉਹ ਅਹਿਮ ਮੌਕਾ ਵਲਾਦੀਮੀਰ ਪੁਤਿਨ ਨੇ ਗਵਾ ਲਿਆ। ਨਿਰਸੰਦੇਹ ਉਸ ਦੇ ਵਿੱਚ ਜਿਹੜੀ world ਦੀ ਇੱਕ ਵੱਡੀ ਤਾਕਤ ਬਣਨ ਦੀ ਜਿਹੜੀ ਇੱਛਾ ਜਾਂ ਕੌਮਾਂਤਰੀ ਪੱਧਰ ਦੇ ਉੱਤੇ ਜੋ ਇਸ ਵੇਲੇ ਸਫਬੰਦੀ ਹੋ ਰਹੀ ਹੈ, ਉਸ ਤੋਂ ਬਚਣ ਦੀ ਕੋਸ਼ਿਸ਼ ਦੇ ਵਿੱਚ ਰੂਸ ਵੱਲੋਂ ਇਹ ਜੋ ਕੀਤਾ ਗਿਆ ਸਾਰਾ ਕੁਝ, ਪ੍ਰੈਜ਼ੀਡੈਂਟ ਟਰੰਪ ਦੇ ਨਾਲ ਗੱਲਬਾਤ ਨਾ ਕਰਕੇ, ਸਮਝੌਤਾ ਨਾ ਕਰਕੇ ਇੱਕ ਤਰੀਕੇ ਨਾਲ ਆਪਣਾ ਪੈਰ ਕੁਹਾੜੀ ਦੇ ਉੱਤੇ ਧਰ ਲਿਆ ਗਿਆ। ਸੋ ਇੱਥੋਂ ਅਸੀਂ ਹੁਣ ਦੇਖਦੇ ਹਾਂ ਕਿ ਜਿਹੜਾ ਇੱਕ ਦੱਖਣ ਏਸ਼ੀਆ ਦੀ ਰਾਜਨੀਤੀ ਦੇ ਵਿੱਚ, ਜੀਓਪੋਲਿਟਿਕਸ ਦੇ ਵਿੱਚ ਇੱਕ ਵੱਡਾ ਹੇਰਫੇਰ, ਖਾਸ ਕਰਕੇ ਬ੍ਰਿਕਸ ਕਰੰਸੀ ਅਤੇ ਆਰ ਆਈ ਸੀ, ਰਸ਼ੀਆ, india ਅਤੇ ਚਾਈਨਾ ਦਾ ਇੱਕ ਮਿਲਵਰਤਨ ਦੇ ਨਾਲ ਇੱਕ ਵੱਡਾ ਉਭਾਰ ਬਣਾ ਕੇ ਪੇਸ਼ ਕੀਤਾ ਜਾ ਰਿਹਾ ਸੀ world ਪ੍ਰੈਸ ਦੇ ਵਿੱਚ, ਉਸ ਦੀ ਭਾਫ ਨਿਕਲ ਗਈ ਹੈ, ਉਸ ਦੀ ਫੂਕ ਨਿਕਲ ਗਈ ਹੈ। ਪ੍ਰੈਜ਼ੀਡੈਂਟ ਟਰੰਪ ਨੇ ਸਾਰਾ ਕੁਝ ਆਪਣੀ ਘਾਗ ਜਿਹੜੀ ਟੀਮ ਰਣਨੀਤੀ ਬਣਾਉਣ ਵਾਲੀ, ਉਹਦੇ ਜ਼ਰੀਏ ਸਾਰਾ ਕੁਝ ਸਫਲਤਾ ਦੇ ਨਾਲ ਕਰ ਲਿਆ। ਹੁਣ ਉਸ ਖੇਮੇ ਦੇ ਵਿੱਚ ਜਿਹੜਾ ਦੱਖਣ ਏਸ਼ੀਆ ਦੀ ਜੀਓਪੋਲਿਟਿਕਸ ਦੇ ਵਿੱਚ ਅਤੇ ਏਸ਼ੀਅਨ ਪੋਲਿਟਿਕਸ ਦੇ ਵਿੱਚ ਜਿਹੜਾ ਖੇਮਾ, ਹੁਣ ਉਸ ਦੇ ਵਿੱਚੋਂ ਚੀਨ ਜਿਹੜਾ ਹੈ ਖਿਸਕਦਾ ਨਜ਼ਰ ਆ ਰਿਹਾ। ਦੱਖਣ ਏਸ਼ੀਆ ਦੇ ਵਿੱਚ ਜਿਹੜਾ ਅਸੀਂ ਪਿਛਲੇ ਦਿਨਾਂ ਦੇ ਵਿੱਚ ਭਾਰਤ ਅਤੇ ਅਫਗਾਨਿਸਤਾਨ ਦੇ ਦਰਮਿਆਨ ਸਮਝੌਤੇ ਦੀ ਗੱਲ ਦੇਖੀ ਹੈ, ਨੋਟ ਕੀਤੀ ਹੈ, ਉਸ ਦੇ ਵਿੱਚ ਚੀਨ ਦੇ ਨਾਲ ਜਿਹੜਾ ਅੱਜ ਸਮਝੌਤਾ ਹੋਇਆ ਅਮਰੀਕਾ ਦਾ, ਉਸ ਨੇ ਉਸ ਸਮਝੌਤੇ ਦੀ ਵੀ ਹਵਾ ਕੱਢ ਦਿੱਤੀ ਹੈ, ਕਿਉਂਕਿ ਇਹ ਸਮਝੌਤੇ ਨਾਲ ਜਿੱਥੇ ਅਮਰੀਕਾ ਅਤੇ ਚੀਨ ਦੇ ਦਰਮਿਆਨ ਵਪਾਰ ਨੂੰ ਨਵੇਂ ਸਿਰਿਓਂ ਰੀਨਿਊ ਕੀਤਾ ਗਿਆ, ਨਵੇਂ ਸਿਰੋਂ ਉਸ ਦੇ ਭੇਦ ਖੋਲ੍ਹਣ ਦੇ ਯਤਨ ਕੀਤੇ ਗਏ ਨੇ, ਉਸ ਤੇ ਸਟੈਂਪ ਲਾਈ ਹੈ, ਉਸ ਦੇ ਨਾਲ ਹੀ ਜਿਹੜਾ ਚੀਨ ਨੇ ਪਾਕਿਸਤਾਨ ਦੇ ਵਿੱਚ ਜਿਹੜੀ ਇਨਵੈਸਟਮੈਂਟ ਕੀਤੀ ਹੈ ਸੀ ਪੈਕ ਦੇ ਨਾਲ, ਉਸ ਨੂੰ ਉਸਨੇ ਇੱਕ ਤਰੀਕੇ ਨਾਲ ਬਚਾ ਲਿਆ, ਕਿਉਂਕਿ ਪਾਕਿਸਤਾਨ ਦਾ ਅਮਰੀਕੀ ਖੇਮੇ ਦੇ ਵਿੱਚ ਹੋਣਾ ਇਹ ਹਮੇਸ਼ਾ ਚੀਨ ਨੂੰ ਚੁੱਭਦਾ ਰਿਹਾ, ਪਰ ਹੁਣ ਚੀਨ ਨੇ ਪਾਕਿਸਤਾਨ ਦੇ ਵਿੱਚ ਮਲਟੀ ਬਿਲੀਅਨ ਡਾਲਰ ਦੀ ਆਪਣੀ ਇਨਵੈਸਟਮੈਂਟ ਬਚਾਉਣ ਦੇ ਲਈ ਅਤੇ ਸੀ ਪੈਕ ਨੂੰ ਜਿਹੜਾ ਹੈ ਉਹ ਸਾਰਥਕ ਤਰੀਕੇ ਨਾਲ ਜਾਰੀ ਰੱਖਣ ਦੀ ਕੋਸ਼ਿਸ਼ ਦੇ ਵਜੋਂ ਵੀ ਇਹ ਅਮਰੀਕਾ ਦੇ ਨਾਲ ਸਮਝੌਤਾ ਕਰ ਲਿਆ। ਸੋ ਕਹਿਣ ਦੀ ਗੱਲ ਇਹ ਹੈ ਕਿ ਅਮਰੀਕਾ ਦੇ ਹੱਥ ਦੇ ਵਿੱਚ ਜਿੱਥੇ ਤਾਕਤ ਹੈ, ਸਰਪੰਚੀ ਹੈ ਤੇ ਕਹਾਂਗੇ ਕਿ ਡਾਂਗ ਵੀ ਹੈ, ਤਾਂ ਉੱਥੇ ਚੀਨ ਦੀਆਂ ਮਜਬੂਰੀਆਂ ਨੇ ਉਸ ਨੂੰ ਅਮਰੀਕਾ ਦੇ ਅੱਗੇ ਝੁਕਣ ਦੇ ਲਈ ਮਜਬੂਰ ਕੀਤਾ। ਤੇ ਇਸ ਦੇ ਨਾਲ ਬਿਲਕੁਲ ਕਿਉਂਕਿ ਭਾਰਤ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਚੀਨ ਦੇ ਨਾਲ ਸਰਹੱਦੀ ਝਗੜਿਆਂ ਨੂੰ ਹੱਲ ਕਰਨ ਦੇ ਲਈ ਉਸਨੇ ਗੋਡੇ ਜਿਹੜੇ ਟੇਕੇ ਸਨ ਤੇ ਜੀਓਪੋਲਿਟਿਕਸ ਦੇ ਵਿੱਚ ਇੱਕ ਅਹਿਮ ਅਤੇ ਵੱਡਾ ਫੇਰਬਦਲ ਕੀਤਾ ਸੀ, ਸਾਰਿਆਂ ਨੂੰ ਹੈਰਾਨ ਕਰ ਦਿੱਤਾ ਸੀ ਕਿ ਭਾਰਤ ਨੇ ਚੀਨ ਅੱਗੇ ਝੁੱਕ ਕੇ ਜਿਹੜਾ ਚੀਨ ਵੱਲੋਂ ਭਾਰਤੀ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ, ਉਸ ਕਬਜ਼ੇ ਨੂੰ ਮੰਨ ਲਿਆ ਸੀ। ਹੈਰਾਨ ਕਰ ਦਿੱਤਾ ਸੀ ਇਹ ਫੈਸਲਾ ਲੈ ਕੇ ਭਾਰਤ ਨੇ ਸਾਰਿਆਂ ਨੂੰ। ਸੋ ਉਸ ਦੇ ਉੱਤੇ ਵੀ ਇੱਕ ਵਾਰ ਫੇਰ ਪਾਣੀ ਫਿਰ ਗਿਆ, ਭਾਰਤ ਦੀਆਂ ਆਸਾਂ ਦੇ ਉੱਤੇ ਪਾਣੀ ਫਿਰ ਗਿਆ, ਕਿਉਂਕਿ ਉਹ ਉੱਤਰੀ ਰਸਤੇ ਦੇ ਰਾਹੀਂ ਜਿਹੜਾ ਹੈ ਕਸ਼ਮੀਰ ਦੇ ਰਸਤੇ ਰਾਹੀਂ, ਲਦਾਖ ਦੇ ਰਸਤੇ ਰਾਹੀਂ ਅਫਗਾਨਿਸਤਾਨ ਦੇ ਵਿੱਚ ਆਪਣਾ ਰਾਹ ਬਣਾਉਣਾ ਚਾਹੁੰਦਾ ਸੀ ਕਿਸੇ ਨਾ ਕਿਸੇ ਤਰੀਕੇ ਨਾਲ। ਸੋ ਇੱਕ ਗੱਲੋਂ ਇਹ ਇਸ ਤਰੀਕੇ ਨਾਲ ਵੀ ਸੋਚਿਆ ਗਿਆ ਸੀ ਭਾਰਤ ਵੱਲੋਂ ਕਿ ਅਸੀਂ ਜਿਹੜਾ ਹੈ ਵੱਡਾ ਜਿਹੜਾ ਖਤਰਾ ਚੀਨ ਦਾ, ਜਾਂ ਚੀਨ ਪਾਕਿਸਤਾਨ ਨਾਲੋਂ ਜ਼ਿਆਦਾ ਤਾਕਤਵਰ ਇਸ ਕਰ ਅਤੇ ਚੀਨ ਦੇ ਬਣੇ ਹੋਏ ਹਥਿਆਰ ਅਤੇ ਚੀਨ ਦੇ ਬਣੇ ਹੋਏ ਜੈਟ ਹਵਾਈ ਜਹਾਜ਼ ਜਿਹੜੇ ਸੀ ਲੜਾਕੂ ਜਹਾਜ਼, ਪਾਕਿਸਤਾਨ ਵੱਲੋਂ ਮਈ ਮਹੀਨੇ ਦੇ ਵਿੱਚ ਹੋਈ ਜੰਗ ਦੇ ਵਿੱਚ ਵਰਤੇ ਗਏ ਸਨ। ਸੋ ਉਹਨਾਂ ਕਰਕੇ ਹੀ ਭਾਰਤ ਪਛੜਿਆ ਤੇ ਉਹਨਾਂ ਕਰਕੇ ਹੀ ਭਾਰਤ ਦੇ ਸੱਤ ਜਿਹੜੇ ਨੇ ਉਹਨਾਂ ਚੋਂ ਤਿੰਨ ਰਾਫੇਲ ਅਤੇ ਚਾਰ ਦੂਜੇ ਜੈਟ ਜਹਾਜ਼, ਮਿਗ ਜਹਾਜ਼ ਜਿਹੜੇ ਡਿੱਗੇ ਸਨ, ਜਿਨ੍ਹਾਂ ਚੋਂ ਇੱਕ ਜੈਗੁਆਰ ਵੀ ਸੀ। ਸੋ ਉਹ ਡਿੱਗੇ ਸਨ। ਵਾਰ-ਵਾਰ ਟਰੰਪ ਨੇ ਉਹਨਾਂ ਦਾ ਜ਼ਿਕਰ ਕੀਤਾ, ਇੱਕ ਸੌ ਤੋਂ ਵੱਧ ਵਾਰ ਜ਼ਿਕਰ ਕੀਤਾ ਕਿ india ਦੇ ਸੱਤ ਜਹਾਜ਼ ਬਿਊਟੀਫੁਲ ਰਾਫੇਲ ਜਹਾਜ਼ ਡਿੱਗੇ ਨੇ। ਸੋ ਉਹ ਭਾਰਤ ਮੰਨਦਾ ਸੀ ਕਿ ਚੀਨ ਦੇ ਅੱਗੇ ਉਸ ਨੂੰ ਗੋਡੇ ਟੇਕਣ ਤੋਂ ਬਿਨਾਂ ਕੋਈ ਚਾਰਾ ਨਹੀਂ। ਸੋ ਇੱਕ ਤਰੀਕੇ ਨਾਲ ਉਸ ਜੀਓਪੋਲਿਟਿਕਸ ਦੀ ਇੰਪੋਰਟੈਂਸ ਨੂੰ ਸਮਝਦੇ ਹੋਏ ਅੱਗੇ ਗੋਡੇ ਟੇਕੇ ਗਏ ਸਨ। ਅਫਗਾਨਿਸਤਾਨ ਨਾਲ ਜਿਹੜਾ ਸੀ ਸਮਝੌਤਾ ਕੀਤਾ ਸੀ ਅਤੇ ਰੂਸ ਨਾਲ ਜਿਹੜੀ ਆਪਣੀ ਦੋਸਤੀ ਦੀਆਂ ਗੰਢਾਂ ਸਨ ਉਹਨਾਂ ਨੂੰ ਪੱਕਿਆਂ ਕੀਤਾ ਸੀ। ਪਰ ਇਹ ਸਭ ਦੇ ਜੋ ਅੱਜ ਦੀਆਂ ਘਟਨਾਵਾਂ ਹੋਈਆਂ ਨੇ ਕੌਮਾਂਤਰੀ ਪੱਧਰ ਦੇ ਉੱਤੇ, ਤਾਂ ਉਹਦੇ 'ਚ ਅਸੀਂ ਦੇਖਦੇ ਹਾਂ ਕਿ ਰੂਸ ਅਤੇ ਭਾਰਤ ਪੂਰੀ ਦੁਨੀਆ ਦੀ ਪੋਲਿਟਿਕਸ ਦੇ ਵਿੱਚ ਇਸ ਵੇਲੇ ਇਕੱਲੇ ਰਹਿ ਗਏ ਨੇ। ਤੇ ਇਸ ਸੰਭਾਵਨਾ ਦੇ ਵਿੱਚ ਅਸੀਂ ਦੂਜੇ ਪਾਸੇ ਦੇਖਦੇ ਹਾਂ ਕਿ ਹੁਣ ਅਗਲਾ ਕਦਮ ਹੋਏਗਾ ਪ੍ਰੈਜ਼ੀਡੈਂਟ ਟਰੰਪ ਦਾ ਕਿ ਨਾਰਥ ਕੋਰੀਆ ਦੇ ਨਾਲ ਕੋਈ ਸਮਝੌਤਾ ਕਰਕੇ ਉਸ ਨੂੰ ਵੀ world ਡਿਵੈਲਪਮੈਂਟ ਦੀਆਂ ਲੀਹਾਂ ਦੇ ਉੱਤੇ ਲੈ ਕੇ ਆਏਗਾ। ਬੀਤੇ ਕੱਲ੍ਹ ਅਸੀਂ ਸ਼ਾਮ ਨੂੰ ਜਾਂਦੇ ਜਾਂਦੇ ਪ੍ਰੈਜ਼ੀਡੈਂਟ ਟਰੰਪ ਦੀ ਸਟੇਟਮੈਂਟ ਪੜ੍ਹ ਕੇ ਸੁਣਾਈ ਸੀ, ਜਿਸ ਦੇ ਵਿੱਚ ਉਸ ਨੇ ਰੂਸ ਵੱਲੋਂ ਜਿਹੜੇ ਸੀ ਨਿਊਕਲੀਅਰ ਟੈਸਟਿੰਗ ਸ਼ੁਰੂ ਕੀਤੇ ਜਾਣ ਦੀਆਂ ਜਿਹੜੀਆਂ ਅਫਵਾਹਾਂ ਸਨ ਜਾਂ ਕੁਝ ਸਟੇਟਮੈਂਟਾਂ ਸਨ, ਉਹਨਾਂ ਦੇ ਜਵਾਬ ਦੇ ਵਿੱਚ ਅਮਰੀਕਾ ਵੱਲੋਂ ਤੁਰੰਤ ਤੁਰੰਤ ਹੁਕਮ ਲਾਗੂ ਕਰਦੇ ਹੋਏ ਨਿਊਕਲੀਅਰ ਟੈਸਟਿੰਗ ਸ਼ੁਰੂ ਵੱਡੇ ਪੱਧਰ ਦੇ ਉੱਤੇ ਕੀਤੇ ਜਾਣ ਦਾ ਐਲਾਨ ਕਰ ਦਿੱਤਾ ਗਿਆ ਸੀ, ਹੁਕਮ ਦੇ ਦਿੱਤਾ ਗਿਆ ਸੀ। ਸੋ ਇਸ ਦੇ ਨਾਲ ਜਿੱਥੇ ਇਸ ਨਵੀਂ ਸਫਬੰਦੀ ਦੇ ਵਿੱਚ ਕਈ ਸੰਭਾਵਨਾਵਾਂ ਬਣੀਆਂ ਨੇ, ਉੱਥੇ ਕਈ ਤੌਖਲੇ ਤੇ ਖਦਸ਼ੇ ਵੀ ਪ੍ਰਗਟ ਹੋਏ ਨੇ, ਪੈਦਾ ਹੋਏ ਨੇ। ਪਰ ਇੱਕ ਗੱਲ ਪੱਕੀ ਹੈ ਕਿ ਇਹ ਸਭ ਜਿਹੜੀ ਉੱਥੇ ਏਸ਼ੀਆ ਦੀ ਜੀਓਪੋਲਿਟਿਕਸ ਅਤੇ ਦੱਖਣ ਏਸ਼ੀਆ ਦੇ ਵਿੱਚ ਹੁਣ ਸਰਗਰਮੀ ਵਧੀ ਹੈ ਇਹਨਾਂ ਗੱਲਾਂ ਕਰਕੇ, ਸਮਝੌਤੇ ਕਰਕੇ, ਤਾਂ ਉਹਦਾ ਫਾਇਦਾ ਕਿਤੇ ਨਾ ਕਿਤੇ ਗੁਰੂ ਦੇ ਬੰਦਿਆਂ ਨੂੰ, ਗੁਰੂ ਦੇ ਸਿੱਖਾਂ ਨੂੰ ਉਸ ਖਿੱਤੇ ਦੇ ਵਿੱਚ, ਉਸ ਇਲਾਕੇ ਦੇ ਵਿੱਚ ਇੱਕ ਸੌ ਇੱਕ ਫੀਸਦੀ ਜ਼ਰੂਰ ਹੋਏਗਾ। ਪੱਕੀ ਹੋ ਗਈ ਹੈ ਇਹ ਗੱਲ। ਤੇ ਇਹ ਗੱਲ ਸਪਸ਼ਟ ਹੋ ਗਈ ਹੈ ਕਿ ਦੁਨੀਆ ਦੇ ਵਿੱਚ, ਇਸ ਸੰਸਾਰ ਦੇ ਵਿੱਚ ਜਿਹੜੀ ਅਮਰੀਕਾ ਦੇ ਸਾਹਮਣੇ ਦੂਜੀ ਵੱਡੀ ਤਾਕਤ ਆ, ਹੁਣ ਰੂਸ ਨਹੀਂ ਰਿਹਾ, ਉਹ ਚੀਨ ਬਣ ਚੁੱਕਾ। ਇਹ ਸਮਝੌਤੇ ਨੇ ਹੋਰ ਵੀ ਸਪਸ਼ਟ ਕਰ ਦਿੱਤਾ ਕਿ ਅਮਰੀਕਾ ਨੂੰ ਚੀਨ ਦੀ ਅਹਿਮੀਅਤ ਪਤਾ ਲੱਗੀ ਤੇ ਅਮਰੀਕਾ ਨੇ ਚੀਨ ਦੇ ਉੱਤੇ ਦਬਾਅ ਵਧਾ ਕੇ ਇਹ ਸਮਝੌਤੇ ਕੀਤੇ ਨੇ, ਕਿਉਂਕਿ ਰੂਸ ਇਸ ਕੈਟਾਗਰੀ ਦੇ ਵਿੱਚ ਫਿੱਟ ਨਹੀਂ ਬੈਠਦਾ, ਰੂਸ ਇਸ ਕੈਟਾਗਰੀ ਦੇ ਵਿੱਚ ਆਉਂਦਾ ਨਹੀਂ ਕਿ ਰੂਸ ਨਾਲ ਅਜਿਹਾ ਕੋਈ ਸਮਝੌਤਾ ਕੀਤਾ ਜਾਵੇ। ਤੋ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਾ india ਦੇ ਉੱਤੇ ਤੇ ਭਾਰਤੀ ਕਬਜ਼ੇ ਵਾਲੇ punjab ਦੇ ਉੱਤੇ ਅਤੇ ਲਹਿੰਦੇ punjab ਦੇ ਉੱਤੇ ਇਸ ਦਾ ਅਸਰ ਪ੍ਰਤੱਖ ਤੌਰ ਦੇ ਉੱਤੇ ਅਸੀਂ ਦੇਖਾਂਗੇ।